Deport ਮਾਮਲੇ ਦੀ। ਮੈਨੂੰ ਲੱਗਦਾ ਨਹੀਂ ਕਿ ਹੁਣ ਇਹ ਗੱਲ ਕਿਸੇ ਨੂੰ ਦੱਸਣ ਦੀ ਜ਼ਰੂਰਤ ਹੈ ਕਿ Deport ਮਾਮਲਾ ਕੀ ਹੈ।
ਹੂੰ
ਭਾਰਤ ਦੇ ਇੱਕ ਸੌ ਚਾਰ ਵਿਅਕਤੀ ਜਿਹੜੇ America ਤੋਂ Deport ਕੀਤੇ ਗਏ ਨੇ, ਉਸ ਮਾਮਲੇ ਦੇ ਵਿੱਚ ਹੁਣ ਪ੍ਰਸ਼ਾਸਨ ਕਾਫੀ ਸਖਤ ਹੋਇਆ। ਸੋ ਪ੍ਰਸ਼ਾਸਨ ਨੇ, ਹਰਿਆਣਾ ਦੇ ਨੇ, ਪੰਜਾਬ ਦੇ ਨੇ, ਲਗਾਤਾਰ ਟਰੈਵਲ ਏਜੰਟਾਂ ਦੇ ਖਿਲਾਫ ਹੈ ਜਿਹੜਾ ਉਹ ਆਪਣਾ ਸ਼ਿਕੰਜਾ ਕੱਸ ਦਿੱਤਾ ਹੈ। ਸੋ ਕਿਸ ਤਰ੍ਹਾਂ ਦੇਖਦੇ ਇਸ ਮਾਮਲੇ ਨੂੰ ਕਿ ਪੰਜਾਬ ਤੇ ਹਰਿਆਣਾ ਸਖਤ ਤਾਂ ਹੈ, ਪਰ ਇਹ ਮਾਮਲਾ ਅੱਗੇ ਕਿਸ ਤਰ੍ਹਾਂ ਵਧੇਗਾ, ਇਹ ਦੇਖਣਾ ਜਿਹੜਾ ਉਹ ਲਾਜ਼ਮੀ ਹੋਏਗਾ।
ਬਿਲਕੁਲ ਪ੍ਰਭਜੋਤ, ਸੁਪਨੇ, ਉਮੀਦਾਂ, ਪੈਸਾ ਸਾਰਾ ਕੁਝ ਟੁੱਟਦਾ ਹੋਇਆ ਨਜ਼ਰ ਆਇਆ। ਆਰਥਿਕਤਾ ਨੂੰ ਢਾਹ ਲੱਗੀ ਹੈ। ਤੁਸੀਂ ਅੰਦਾਜ਼ਾ ਲਗਾਓ ਕਿ ਸੌ ਤੋਂ ਵੱਧ ਬੰਦੇ ਜਿਹੜੇ ਖੁਦ ਦਾਅਵੇ ਕਰ ਰਹੇ ਨੇ ਕਿ ਉਹਨਾਂ ਨੇ ਲੱਖਾਂ ਰੁਪਏ ਖਰਚ ਦਿੱਤੇ ਗੈਰ ਕਾਨੂੰਨੀ ਤਰੀਕੇ ਦੇ ਨਾਲ America ਪਹੁੰਚਣ ਵਾਸਤੇ। ਕੋਈ ਸਪੇਨ ਦੇ ਰਸਤਿਓਂ ਚਲ ਗਿਆ, ਕੋਈ ਫਰਾਂਸ ਦੇ ਰਸਤਿਓਂ ਚਲ ਗਿਆ, ਕਈ ਤਾਂ ਆਪਣੇ ਬੱਚਿਆਂ ਤੱਕ ਨੂੰ ਨਾਲ ਲੈ ਕੇ ਗਏ। ਇੱਥੋਂ ਤੱਕ ਕਿ ਉਹਨਾਂ ਨੂੰ America ਦੀ ਧਰਤੀ ਦੇ ਉੱਤੇ ਪੈਰ ਰੱਖਣਾ ਨਸੀਬ ਤਾਂ ਹੋ ਗਿਆ, ਪਰ ਆਪਣੇ ਕੰਮਕਾਜ ਲਈ ਨਹੀਂ, ਬਲਕਿ ਜਿਹੜੇ ਡਿਟੇਨ ਕਰਨ ਵਾਲੇ ਕੰਮ ਹੁੰਦੇ ਨੇ ਉਹਦੇ ਵਿੱਚ ਉਹਨਾਂ ਨੂੰ ਉਲਝਣਾ ਪੈ ਗਿਆ। ਜਿਹੜੇ ਉਹਨਾਂ ਦੇ ਡਿਟੇਨ ਸੈਂਟਰ ਬਣੇ ਹੋਏ ਨੇ ਉਹਦੇ ਵਿੱਚ ਰੱਖਣਾ ਪਿਆ। ਉਹਦੇ ਵਿੱਚ ਇਕੱਲੇ ਪੰਜਾਬੀ ਨਹੀਂ, ਗੁਜਰਾਤ ਦੇ ਨਾਲ ਸੰਬੰਧਿਤ ਨੇ, ਯੂਪੀ ਦੇ ਨਾਲ ਸੰਬੰਧਿਤ ਨੇ, ਵੱਖ-ਵੱਖ ਖਿੱਤਿਆਂ ਦੇ ਨਾਲ ਸੰਬੰਧਿਤ ਲੋਕ ਨੇ ਜਿਹੜੇ Deport ਕੀਤੇ ਜਾ ਰਹੇ ਨੇ। ਤੇ ਜਿਹੜੇ ਤਰੀਕੇ ਦੇ ਨਾਲ ਉਹਨਾਂ ਨੂੰ Deport ਕੀਤਾ ਜਾ ਰਿਹਾ ਹੈ, ਹੱਥਕੜੀਆਂ ਲਾ ਕੇ, ਉਹਨਾਂ ਨੂੰ ਪੂਰਾ ਬੰਧਕ ਬਣਾ ਕੇ, ਉਹ ਸਵਾਲਾਂ ਦੇ ਘੇਰੇ ਦੇ ਵਿੱਚ ਹੈ ਕਿ America ਇੰਨੀ ਕਿੰਨੀ ਕੁ ਨਿਰਦਇਤਾ ਦਿਖਾ ਸਕਦਾ ਹੈ। ਤੁਸੀਂ ਉਹਨਾਂ ਨੂੰ ਡਿਟੇਨ ਕਰ ਹੀ ਲਿਆ, ਜਹਾਜ਼ ਦੇ ਵਿੱਚ ਉਹਨਾਂ ਨੂੰ ਤੁਸੀਂ ਲਿਆ ਰਹੇ ਹੋ, ਕੋਈ ਉਹ ਪੇਸ਼ੇਵਰ ਅਪਰਾਧੀ ਤਾਂ ਹੈ ਨਹੀਂ ਕਿ ਜਿਹੜਾ ਕਿਹਾ ਜਾਵੇ ਵੀ ਉਹ ਮਤਲਬ ਕਿਸੇ ਤੇ ਹਮਲਾ ਕਰ ਦੇਣਗੇ ਜਾਂ ਕੋਈ ਹੋਰ ਵਾਰਦਾਤ ਹੋ ਸਕਦੀ ਹੈ। ਇਨਸਾਨੀਅਤ ਦੇ ਪੱਖ ਤੋਂ ਤਾਂ ਬਿਲਕੁਲ ਇਹਨੂੰ ਸਹੀ ਨਹੀਂ ਠਹਿਰਾਇਆ ਜਾ ਰਿਹਾ। ਪਰ ਹੁਣ ਸਵਾਲ ਇਹ ਹੈ ਕਿ ਇਹ ਲੋਕ ਕਰਨਗੇ ਕੀ?
Deport ਮਾਮਲੇ ਦੀ। ਮੈਨੂੰ ਲੱਗਦਾ ਨਹੀਂ ਕਿ ਹੁਣ ਇਹ ਗੱਲ ਕਿਸੇ ਨੂੰ ਦੱਸਣ ਦੀ ਜ਼ਰੂਰਤ ਹੈ ਕਿ Deport ਮਾਮਲਾ ਕੀ ਹੈ।
ਹੂੰ
ਭਾਰਤ ਦੇ ਇੱਕ ਸੌ ਚਾਰ ਵਿਅਕਤੀ ਜਿਹੜੇ America ਤੋਂ Deport ਕੀਤੇ ਗਏ ਨੇ, ਉਸ ਮਾਮਲੇ ਦੇ ਵਿੱਚ ਹੁਣ ਪ੍ਰਸ਼ਾਸਨ ਕਾਫੀ ਸਖਤ ਹੋਇਆ। ਸੋ ਪ੍ਰਸ਼ਾਸਨ ਨੇ, ਹਰਿਆਣਾ ਦੇ ਨੇ, ਪੰਜਾਬ ਦੇ ਨੇ, ਲਗਾਤਾਰ ਟਰੈਵਲ ਏਜੰਟਾਂ ਦੇ ਖਿਲਾਫ ਹੈ ਜਿਹੜਾ ਉਹ ਆਪਣਾ ਸ਼ਿਕੰਜਾ ਕੱਸ ਦਿੱਤਾ ਹੈ। ਸੋ ਕਿਸ ਤਰ੍ਹਾਂ ਦੇਖਦੇ ਇਸ ਮਾਮਲੇ ਨੂੰ ਕਿ ਪੰਜਾਬ ਤੇ ਹਰਿਆਣਾ ਸਖਤ ਤਾਂ ਹੈ, ਪਰ ਇਹ ਮਾਮਲਾ ਅੱਗੇ ਕਿਸ ਤਰ੍ਹਾਂ ਵਧੇਗਾ, ਇਹ ਦੇਖਣਾ ਜਿਹੜਾ ਉਹ ਲਾਜ਼ਮੀ ਹੋਏਗਾ। ਜੀ
ਬਿਲਕੁਲ ਪ੍ਰਭਜੋਤ, ਸੁਪਨੇ, ਉਮੀਦਾਂ, ਪੈਸਾ ਸਾਰਾ ਕੁਝ ਟੁੱਟਦਾ ਹੋਇਆ ਨਜ਼ਰ ਆਇਆ। ਆਰਥਿਕਤਾ ਨੂੰ ਢਾਹ ਲੱਗੀ ਹੈ। ਤੁਸੀਂ ਅੰਦਾਜ਼ਾ ਲਗਾਓ ਕਿ ਸੌ ਤੋਂ ਵੱਧ ਬੰਦੇ ਜਿਹੜੇ ਖੁਦ ਦਾਅਵੇ ਕਰ ਰਹੇ ਨੇ ਕਿ ਉਹਨਾਂ ਨੇ ਲੱਖਾਂ ਰੁਪਏ ਖਰਚ ਦਿੱਤੇ ਗੈਰ ਕਾਨੂੰਨੀ ਤਰੀਕੇ ਦੇ ਨਾਲ America ਪਹੁੰਚਣ ਵਾਸਤੇ। ਕੋਈ ਸਪੇਨ ਦੇ ਰਸਤਿਓਂ ਚਲ ਗਿਆ, ਕੋਈ ਫਰਾਂਸ ਦੇ ਰਸਤਿਓਂ ਚਲ ਗਿਆ, ਕੋਈ ਦੁਬਈ ਤੋਂ ਕਿਸੇ ਪਾਸਿਓਂ ਨਿਕਲ ਗਿਆ। ਮਤਲਬ ਰਸਤਾ ਵੱਖੋ ਵੱਖਰਾ ਸੀਗਾ, ਪਰ ਮੰਜ਼ਿਲ ਸਾਰਿਆਂ ਦੀ ਇੱਕ ਸੀ ਕਿ America ਪਹੁੰਚਣਾ ਹੀ ਪਹੁੰਚਣਾ ਹੈ। ਕਈ ਤਾਂ ਆਪਣੇ ਬੱਚਿਆਂ ਤੱਕ ਨੂੰ ਨਾਲ ਲੈ ਕੇ ਗਏ।
ਇੱਥੋਂ ਤੱਕ ਕਿ ਉਹਨਾਂ ਨੂੰ America ਦੀ ਧਰਤੀ ਦੇ ਉੱਤੇ ਪੈਰ ਰੱਖਣਾ ਨਸੀਬ ਤਾਂ ਹੋ ਗਿਆ, ਪਰ ਆਪਣੇ ਕੰਮਕਾਜ ਲਈ ਨਹੀਂ, ਬਲਕਿ ਜਿਹੜੇ ਡਿਟੇਨ ਕਰਨ ਵਾਲੇ ਕੰਮ ਹੁੰਦੇ ਨੇ ਉਹਦੇ ਵਿੱਚ ਉਹਨਾਂ ਨੂੰ ਉਲਝਣਾ ਪੈ ਗਿਆ, ਜਿਹੜੇ ਉਹਨਾਂ ਦੇ ਡਿਟੇਨ ਸੈਂਟਰ ਬਣੇ ਹੋਏ ਨੇ ਉਹਦੇ ਵਿੱਚ ਰੱਖਣਾ ਪਿਆ। ਤਾਂ ਇਸ ਕਰਕੇ ਚਰਚਾ ਕਾਫੀ ਛਿੜ ਗਈ ਕਿ ਹੁਣ ਕੀ ਹੋਵੇਗਾ, ਅਗਲਾ ਭਵਿੱਖ ਕੀ ਹੋਵੇਗਾ। ਤੇ ਜੇ ਇਸੇ ਤਰ੍ਹਾਂ ਸਿਲਸਿਲਾ ਜਾਰੀ ਰਿਹਾ ਤਾਂ ਪਤਾ ਨਹੀਂ ਕਿੰਨੇ ਕੁ ਜਹਾਜ਼ ਨੇ ਜਿਹੜੇ ਉਹ ਵਾਪਸ ਪਰਤਣੇ ਸ਼ੁਰੂ ਹੋ ਜਾਣਗੇ ਭਾਰਤੀਆਂ ਦੇ ਭਰੇ ਹੋਏ। ਉਹਦੇ ਵਿੱਚ ਇਕੱਲੇ ਪੰਜਾਬੀ ਨਹੀਂ, ਗੁਜਰਾਤ ਦੇ ਨਾਲ ਸੰਬੰਧਿਤ ਨੇ, ਯੂਪੀ ਦੇ ਨਾਲ ਸੰਬੰਧਿਤ ਨੇ, ਵੱਖ-ਵੱਖ ਖਿੱਤਿਆਂ ਦੇ ਨਾਲ ਸੰਬੰਧਿਤ ਲੋਕ ਨੇ ਜਿਹੜੇ Deport ਕੀਤੇ ਜਾ ਰਹੇ ਨੇ। ਤੇ ਜਿਹੜੇ ਤਰੀਕੇ ਦੇ ਨਾਲ ਉਹਨਾਂ ਨੂੰ Deport ਕੀਤਾ ਜਾ ਰਿਹਾ ਹੈ, ਹੱਥਕੜੀਆਂ ਲਾ ਕੇ ਉਹਨਾਂ ਨੂੰ ਪੂਰਾ ਬੰਧਕ ਬਣਾ ਕੇ, ਉਹ ਸਵਾਲਾਂ ਦੇ ਘੇਰੇ ਦੇ ਵਿੱਚ ਹੈ ਕਿ America ਇੰਨੀ ਕਿੰਨੀ ਕੁ ਨਿਰਦਇਤਾ ਦਿਖਾ ਸਕਦਾ ਹੈ ਕਿ ਉਹਨਾਂ ਦੇ ਵਿੱਚ ਜਿਹੜੀ ਮਨੁੱਖਤਾ ਨੂੰ ਲੈ ਕੇ ਸੋਚ ਆ ਉਹ ਖਤਮ ਹੋ ਚੁੱਕੀ ਹੈ। ਤੁਸੀਂ ਉਹਨਾਂ ਨੂੰ ਡਿਟੇਨ ਕਰ ਹੀ ਲਿਆ, ਜਹਾਜ਼ ਦੇ ਵਿੱਚ ਉਹਨਾਂ ਨੂੰ ਤੁਸੀਂ ਲਿਆ ਰਹੇ ਹੋ, ਕੋਈ ਉਹ ਪੇਸ਼ੇਵਰ ਅਪਰਾਧੀ ਤਾਂ ਹੈ ਨਹੀਂ ਕਿ ਜਿਹੜਾ ਕਿਹਾ ਜਾਵੇ ਵੀ ਉਹ ਮਤਲਬ ਕਿਸੇ ਤੇ ਹਮਲਾ ਕਰ ਦੇਣਗੇ ਜਾਂ ਕੋਈ ਹੋਰ ਵਾਰਦਾਤ ਹੋ ਸਕਦੀ ਹੈ। ਹਾਲਾਂਕਿ ਇਹ ਜ਼ਰੂਰ ਹੈ ਕਿ ਭੱਜਣ ਦੇ ਵਿੱਚ ਬੰਦਾ ਕਈ ਵਾਰ ਕੋਸ਼ਿਸ਼ ਜ਼ਰੂਰ ਕਰਦਾ ਹੈ, ਕਿਉਂਕਿ ਜਿਹੜਾ ਬੰਦਾ ਫਸਿਆ ਹੈ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਨਿਕਲਣਾ ਚਾਹੁੰਦਾ ਹੁੰਦਾ ਹੈ, ਪਰ ਜਦੋਂ ਵਾਪਸ ਹੀ ਆਉਣਾ ਹੈ ਤਾਂ ਫਿਰ ਅਜਿਹੀਆਂ ਜਿਹੜੀਆਂ ਉੱਤੇ ਲਾਈਆਂ ਗਈਆਂ ਪਾਬੰਦੀਆਂ ਨੇ ਉਹਨਾਂ ਨੇ ਲੈ ਕੇ ਤਾਂ ਪੂਰਾ ਦੇਸ਼ ਭਰ ਦੇ ਵਿੱਚ ਪ੍ਰਦਰਸ਼ਨ ਹੋ ਰਹੇ ਨੇ। ਅੱਜ ਕਾਂਗਰਸ ਨੇ ਪੂਰੇ ਦੇਸ਼ ਭਰ ਦੇ ਵਿੱਚ ਰੋਸ ਪ੍ਰਦਰਸ਼ਨ ਕੀਤੇ ਨੇ ਕਿ ਇਹ ਬੇੜੀਆਂ, ਇਹ ਜਿਹੜੀਆਂ ਉਹਨਾਂ ਨੂੰ ਜਕੜਨਾ ਲਾ ਕੇ ਇੱਥੇ ਛੱਡਿਆ ਗਿਆ, ਉਹ ਕਿਸੇ ਵੀ ਤਰ੍ਹਾਂ ਗੈਰ ਮੁਨਾਸਿਬ ਨਹੀਂ ਸੀਗਾ, ਇਨਸਾਨੀਅਤ ਦੇ ਪੱਖ ਤੋਂ ਤਾਂ ਬਿਲਕੁਲ ਇਹਨੂੰ ਸਹੀ ਨਹੀਂ ਠਹਿਰਾਇਆ ਜਾ ਰਿਹਾ। ਪਰ ਹੁਣ ਸਵਾਲ ਇਹ ਹੈ ਕਿ ਇਹ ਲੋਕ ਕਰਨਗੇ ਕੀ? ਦੂਜੇ ਪਾਸੇ ਜਿਹੜੇ Deport ਹੋਏ ਲੋਕ ਨੇ ਉਹਨਾਂ ਦੀਆਂ ਸ਼ਿਕਾਇਤਾਂ ਦੇ ਉੱਤੇ ਜਿਹੜੇ ਨੇ ਉਹ ਪਰਚੇ ਵਗੈਰਾ ਹੋਣ ਲੱਗ ਪਏ ਨੇ। ਇੱਕ ਆਇਆ ਸੀਗਾ ਦਲੇਰ ਸਿੰਘ, ਅੰਮ੍ਰਿਤਸਰ ਦੇ ਨਾਲ ਸੰਬੰਧਿਤ ਸੀਗਾ ਵਾਪਸ, ਉਹਨੇ ਆਉਂਦੇ ਹੀ ਕਾਫੀ ਖੁਲਾਸੇ ਕਰਤੇ, ਜ਼ਮੀਨ ਵਗੈਰਾ ਗਹਿਣੇ ਰੱਖ ਕੇ ਗਏ ਸੀ, ਜ਼ਮੀਨ ਵੇਚ ਕੇ ਗਿਆ ਸੀਗਾ, ਹੁਣ ਜ਼ਮੀਨ ਵੀ ਨਹੀਂ ਬਚੀ ਤੇ ਹੁਣ ਉਹਦੀ ਜ਼ਿੰਦਗੀ ਅਗਲੀ ਕੀ ਹੋਏਗੀ ਉਹਦੀ ਵੀ ਚਿੰਤਾ ਹੈ। ਤੇ ਧਾਲੀਵਾਲ ਸਾਹਿਬ ਨੇ ਐਨ ਆਰ I ਮੰਤਰੀਆਂ ਦੇ ਜਿਹੜੇ ਮਾਮਲਿਆਂ ਦੇ ਮੰਤਰੀ ਨੇ, ਉਹਨਾਂ ਨੇ ਮੁਲਾਕਾਤ ਵੀ ਕੀਤੀ ਸੀ ਦਲੇਰ ਸਿੰਘ ਨਾਲ। ਤੇ ਦਲੇਰ ਸਿੰਘ ਦੀ ਸ਼ਿਕਾਇਤ ਦੇ ਉੱਤੇ ਹੀ ਇੱਕ ਅੰਮ੍ਰਿਤਸਰ ਦਾ ਏਜੰਟ ਆ ਸਤਨਾਮ ਸਿੰਘ, ਉਹਦੇ ਉੱਤੇ ਮਾਮਲਾ ਦਰਜ ਹੋ ਗਿਆ। ਦਲੇਰ ਸਿੰਘ ਕਹਿੰਦਾ ਕਿ ਸੱਠ ਲੱਖ ਰੁਪਈਆ ਦਿੱਤਾ ਸੀ ਉਸਨੇ ਏਜੰਟ ਨੂੰ America ਜਾਣ ਵਾਸਤੇ। ਤੁਸੀਂ ਹੈਰਾਨੀ ਦੀ ਗੱਲ ਹੈ ਕਿ ਸੱਠ ਲੱਖ ਰੁਪਈਆ, ਉਹ ਵੀ ਗੈਰ ਕਾਨੂੰਨੀ ਤਰੀਕੇ ਦੇ ਨਾਲ ਦਾਖਲ ਹੋਣ ਵਾਸਤੇ, ਕਿਉਂਕਿ ਹੋਰਨਾਂ ਰਸਤਿਆਂ ਚੋਂ ਲੰਘਣਾ ਜਿਹੜਾ ਉਹ ਕਈ ਵਾਰ ਪੜ੍ਹਾਈ ਦਾ ਸਾਹਮਣਾ ਕਰਨਾ ਪੈਂਦਾ ਵੀ ਪੜ੍ਹਾਈ ਕਰਨੀ ਪਊਗੀ ਜੀ, ਤੁਹਾਨੂੰ ਆਈਲੈਟਸ ਕਰਨੀ ਪਊਗੀ, ਹੋਰ ਵੀ ਉਹਦੇ ਨਾਲ ਦੇ ਕੋਰਸ ਕਰਨੇ ਪੈਣਗੇ, ਜਾਂ ਫਿਰ ਕਈ ਵਾਰ ਬੰਦਾ ਜਦੋਂ ਥੋੜ੍ਹੀ ਜਿਹੀ ਉਮਰ ਹੰਢਾ ਜਾਂਦਾ ਤਾਂ ਇਹਨਾਂ ਚੀਜ਼ਾਂ ਤੋਂ ਉਹਨੂੰ ਲੱਗਦਾ ਕਿ ਨਹੀਂ ਹੁਣ ਇੱਥੇ ਕੁਛ ਨਹੀਂ, ਕੋਈ ਆਪਾਂ ਕੋਰਸ ਨਹੀਂ ਕਰਨਾ, ਕੋਈ ਕੁਛ ਨਹੀਂ, ਆਪਾਂ ਕਿਸੇ ਵੀ ਕਿਸੇ ਤਰੀਕੇ ਦੇ ਨਾਲ ਮੈਂ ਚੱਲ ਜਾਂ ਤਾਂ ਮੇਰੇ ਜਿਹੜੇ ਪਰਿਵਾਰਕ ਮੈਂਬਰ ਨੇ ਹੌਲੀ ਹੌਲੀ ਉਹ ਵੀ ਸੱਦ ਲਾਂਗਾ ਤਾਂ ਸਾਰੇ ਸੌਖੇ ਹੋ ਜਾਣਗੇ। ਪਰ ਅਜਿਹਾ ਨਹੀਂ ਹੋ ਸਕਿਆ। ਇੱਕ ਸੌ ਛੇ ਦੇ ਕਰੀਬ ਪਰਿਵਾਰਾਂ ਦੇ ਲਈ ਕੱਲ੍ਹ ਦਾ ਦਿਨ ਬੜਾ, ਪਰਸੋਂ ਦਾ ਦਿਨ ਬੜਾ ਅਜੀਬ ਸੀਗਾ। ਖੁਸ਼ੀਆਂ ਨਾਲ ਭੇਜੇ ਹੋਏ ਲੋਕ ਪੈਸੇ ਦਾ ਉਜਾੜਾ ਹੋਣ ਤੋਂ ਬਾਅਦ ਵਾਪਸ ਪਰਤ ਆਏ ਸੀ। ਤੇ ਹੁਣ ਹਰਿਆਣੇ ਦੇ ਵਿੱਚ ਗੱਲ ਕਰੀਏ ਤਾਂ ਉੱਥੇ ਵੀ ਇਮੀਗ੍ਰੇਸ਼ਨ ਐਕਟ ਦੇ ਤਹਿਤ ਚਾਰ ਟਰੈਵਲ ਏਜੰਟਾਂ ਦੇ ਉੱਤੇ ਐਫ ਆਈ ਆਰ ਹੋਈ ਹੈ। ਕਰਨਾਲ ਦੇ ਇਹ ਏਜੰਟ ਨੇ। ਤਿੰਨ ਜਿਹੜੇ ਵਾਪਸ ਪਰਤੇ ਲੋਕ ਨੇ, ਵੈਸੇ ਤਾਂ ਹਰਿਆਣੇ ਦੇ ਤੇਤੀ ਨੇ, ਤਾਂ ਉਹ ਤਿੰਨ ਨੇ ਆ ਕੇ ਸ਼ਿਕਾਇਤ ਦਰਜ ਕਰਾਈ ਹੈ ਕਿ ਅਸੀਂ ਇਹਨਾਂ ਲੋਕਾਂ ਦੇ ਰਾਹੀਂ ਬਾਹਰ ਗਏ ਸੀਗੇ, ਤਾਂ ਇਸ ਕਰਕੇ ਸਾਡੇ ਨਾਲ ਅਜਿਹਾ ਹੋ ਗਿਆ। ਇੱਕ ਲੜਕੀ ਹੈ ਜਿਹੜੀ, ਉਹ ਤਾਂ ਮਤਲਬ ਰੋ ਰੋ ਕੇ ਆਪਣਾ ਦੁੱਖ ਬਿਆਨ ਕਰਦੀ ਹੈ, ਕਹਿੰਦੀ ਮੈਂ ਤਾਂ ਸਹੀ ਤਰੀਕੇ ਨਾਲ ਗਈ ਸੀ, ਪਰ ਮੈਨੂੰ ਪਤਾ ਨਹੀਂ ਕਿਉਂ ਡਿਟੇਨ ਕਰ ਦਿੱਤਾ ਗਿਆ। ਸੋ ਅਜਿਹੇ ਸਵਾਲ ਖੜੇ ਹੋਏ ਨੇ, ਪਰ ਸਵਾਲ ਇਹ ਹੈ ਕਿ ਇਹਨਾਂ ਲੋਕਾਂ ਦਾ ਬਣੇਗਾ ਕੀ? ਇੱਕ ਤਾਂ ਜਿਹੜਾ ਭਾਰਤੀ ਮੀਡੀਆ ਹੈ, ਉਹਨੇ ਇਹਨਾਂ ਲੋਕਾਂ ਨੂੰ ਇਦਾਂ ਚੁੱਕਿਆ ਵੀ ਇਦੂੰ ਵੱਡੀ ਤਾਂ ਕੋਈ ਖਬਰ ਹੈ ਹੀ ਨਹੀਂ ਸੀ। ਉਹਨਾਂ ਦੀਆਂ ਲਗਾਤਾਰ ਤਸਵੀਰਾਂ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਝੁਰਮਟ। ਤੁਸੀਂ ਦੇਖਿਆ ਉਹ ਕੱਲ ਇੱਕ ਬਜ਼ੁਰਗ ਕਹਿ ਰਿਹਾ ਸੀਗਾ ਮੀਡੀਆ ਵਾਲਿਆਂ ਨੂੰ ਹੀ, ਕਹਿੰਦਾ ਜੇ ਤੁਸੀਂ ਮੈਨੂੰ ਇੱਥੇ ਨਾ ਰੋਕਿਆ ਹੁੰਦਾ ਤਾਂ ਮੈਨੂੰ ਮੇਰਾ ਪੁੱਤ ਇੱਥੇ ਮਿਲ ਪੋਤਾ ਇੱਥੇ ਮਿਲ ਜਾਣਾ ਸੀ, ਮੈਨੂੰ ਥਾਣੇ ਨਹੀਂ ਜਾਣਾ ਪੈਣਾ ਸੀ। ਤੁਹਾਡੇ ਕਰਕੇ ਮੈਨੂੰ ਥਾਣੇ ਜਾਣਾ ਪੈ ਰਿਹਾ ਕਿਉਂਕਿ ਤੁਸੀਂ ਮੈਨੂੰ ਘੇਰ ਲਿਆ, ਇੰਨੇ ਨੂੰ ਅਗਲੇ ਉਹਨੂੰ ਲੈ ਕੇ ਚਲੇ ਗਏ। ਸੋ ਅਜਿਹੇ ਹਾਲਾਤ ਬਣ ਗਏ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, America ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।